ਕਮਿਊਨਿਟੀ ਇਹ ਚਾਹੁੰਦੀ ਹੈ ਕਿ ਰਾਜਾ ਵੜਿੰਗ ਲੁਧਿਆਣੇ ਤੋਂ ਜਿੱਤਿਆ ਆ, ਜਿਹੜੇ ਜਿਹੜੇ ਬੰਦਿਆਂ ਨੇ ਉਹਨੂੰ ਜਿਤਾਉਣ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਦੀ ਪੋਜੀਸ਼ਨ ਦੇਵੇ। ਜੇ ਉਹਨਾਂ ਨੂੰ ਪੋਜੀਸ਼ਨ ਤੇ ਮੁਕੰਮਲ ਨਹੀਂ ਕਰਦੇ, ਜਿੱਦਾਂ ਅੱਜ ਮੈਂ ਨਾਂ ਲੈ ਕੇ ਕਿਹਾ, ਅੱਗੇ ਵੀ ਨਾਂ ਲੈ ਕੇ ਕਹਾਂਗਾ, ਰਮਨ ਸਾਡਾ ਈਸਾ ਨਗਰੀ ਦੇ ਉੱਤੋਂ, ਉਹਨੇ ਦੇਖੋ ਹਰ ਵਾਰੀ ਲੜਾਈ ਕਰਦਾ ਆਪਣੇ ਨੰਬਰ ਬਣਾਉਣ ਦੇ ਲਈ, ਹਰ ਵਾਰੀ ਉਹਦਾ ਪਰਿਵਾਰ ਲੜਾਈ ਕਰਦਾ, ਧੀਆਂ ਭੈਣਾਂ ਸਭ ਲੜਾਈ 'ਚ ਮੈਦਾਨ 'ਚ ਉਤਰਦੀਆਂ ਨੇ। ਭਾਜੀ, ਉਹਨੂੰ ਜ਼ਰੂਰ ਪੋਜੀਸ਼ਨ ਦਿਓ ਕਿਉਂਕਿ ਉਹ ਕਾਂਗਰਸ ਦਾ ਘੈਂਟ ਵਰਕਰ ਹੈ। ਪਰ ਸੈਂਟਰਲ ਤੁਸੀਂ ਹਾਰ ਚੁੱਕੇ ਹੋ। ਸੈਂਟਰਲ ਰਮਨ ਦੀ ਕਨਸਟੀਚੁਐਂਸੀ ਕਾਂਗਰਸ ਹਰੀ ਹੈ। ਤੁਸੀਂ ਆਪਣੇ ਬੂਥਾਂ ਦੀਆਂ ਲਿਸਟਾਂ ਕਢਾ ਕੇ ਦੇਖ ਸਕਦੇ ਹੋ, ਉਹ ਹਰੀ ਹੈ। ਪਰ ਉਹਨੂੰ ਪੋਜੀਸ਼ਨ ਜ਼ਰੂਰ ਦਿਓ ਕਿਉਂਕਿ ਤੁਹਾਡੀ ਖਾਤਰ ਲੜਦਾ ਹੈ। ਜਦੋਂ ਕਾਂਗਰਸ 'ਚ ਪਹਿਲਾਂ ਸੀਗੇ ਆਪਣੇ ਰਵਨੀਤ ਬਿੱਟੂ ਜੀ, ਉਦੋਂ ਲੜਿਆ ਰਾਜ ਸਿੱਧੂ ਦੇ ਨਾਲ। ਰਾਜ ਸਿੱਧੂ ਦਾ ਬਹੁਤ ਜਲੂਸ ਕੱਢਿਆ, ਪਰ ਰਾਜ ਸਿੱਧੂ ਉਹੀ ਕਾਂਗਰਸ ਦੇ ਨਾਲ ਹੈ। ਅੱਜ ਫੇਰ ਉਹ ਲੜਿਆ ਰਾਜ ਸਿੱਧੂ ਦੀ ਫੇਵਰ ਦੇ ਵਿੱਚ। ਵੱਡੇ ਪ੍ਰਧਾਨ ਨੇ, ਤਨਖਾਹੀਏ ਪ੍ਰਧਾਨ ਨੇ, ਇਸ ਲਈ ਕਾਈਂਡਲੀ ਉਹਨਾਂ ਦਾ ਧਿਆਨ ਰੱਖਣਾ ਆ। ਪਰ ਮੈਂ ਇਹ ਕਹੂੰਗਾ ਵੀ ਸਟੈਂਡ ਕਲੀਅਰ ਹੋਣਾ ਚਾਹੀਦਾ। ਮੇਰੇ ਬਾਰੇ ਬਹੁਤ ਉਲਟ ਬੋਲਣਗੇ, ਬਹੁਤ ਕੁਝ ਬੋਲਣਗੇ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੈਂ ਸਾਰੀਆਂ ਮਿਨਿਸਟਰੀਆਂ ਨੂੰ ਕਹੂੰਗਾ ਸਟੈਂਡ ਕਲੀਅਰ ਰੱਖਣਾ ਚਾਹੀਦਾ। ਬਾਕੀ ਗੱਲ ਆ ਗਈ ਐਨ ਆਰ ਆਈਆਂ ਤੇ। ਕਮਿਊਨਿਟੀ ਇਹ ਚਾਹੁੰਦੀ ਹੈ ਕਿ ਰਾਜਾ ਵੜਿੰਗ ਲੁਧਿਆਣੇ ਤੋਂ ਜਿੱਤਿਆ ਆ, ਜਿਹੜੇ ਜਿਹੜੇ ਬੰਦਿਆਂ ਨੇ ਉਹਨੂੰ ਜਿਤਾਉਣ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਦੀ ਪੋਜੀਸ਼ਨ ਦੇਵੇ। ਜੇ ਉਹਨਾਂ ਨੂੰ ਪੋਜੀਸ਼ਨ ਤੇ ਮੁਕੰਮਲ ਨਹੀਂ ਕਰਦੇ, ਜਿੱਦਾਂ ਅੱਜ ਮੈਂ ਨਾਂ ਲੈ ਕੇ ਕਿਹਾ, ਅੱਗੇ ਵੀ ਨਾਂ ਲੈ ਕੇ ਕਹਾਂਗਾ, ਰਮਨ ਸਾਡਾ ਈਸਾ ਨਗਰੀ ਦੇ ਉੱਤੋਂ, ਉਹਨੇ ਦੇਖੋ ਹਰ ਵਾਰੀ ਲੜਾਈ ਕਰਦਾ ਆਪਣੇ ਨੰਬਰ ਬਣਾਉਣ ਦੇ ਲਈ, ਹਰ ਵਾਰੀ ਉਹਦਾ ਪਰਿਵਾਰ ਲੜਾਈ ਕਰਦਾ, ਧੀਆਂ ਭੈਣਾਂ ਸਭ ਲੜਾਈ 'ਚ ਮੈਦਾਨ 'ਚ ਉਤਰਦੀਆਂ ਨੇ। ਭਾਜੀ, ਉਹਨੂੰ ਜ਼ਰੂਰ ਪੋਜੀਸ਼ਨ ਦਿਓ ਕਿਉਂਕਿ ਉਹ ਕਾਂਗਰਸ ਦਾ ਘੈਂਟ ਵਰਕਰ ਹੈ। ਪਰ ਸੈਂਟਰਲ ਤੁਸੀਂ ਹਾਰ ਚੁੱਕੇ ਹੋ। ਸੈਂਟਰਲ ਰਮਨ ਦੀ ਕਨਸਟੀਚੁਐਂਸੀ ਕਾਂਗਰਸ ਹਰੀ ਹੈ। ਤੁਸੀਂ ਆਪਣੇ ਬੂਥਾਂ ਦੀਆਂ ਲਿਸਟਾਂ ਕਢਾ ਕੇ ਦੇਖ ਸਕਦੇ ਹੋ, ਉਹ ਹਰੀ ਹੈ। ਪਰ ਉਹਨੂੰ ਪੋਜੀਸ਼ਨ ਜ਼ਰੂਰ ਦਿਓ ਕਿਉਂਕਿ ਤੁਹਾਡੀ ਖਾਤਰ ਲੜਦਾ ਹੈ। ਜਦੋਂ ਕਾਂਗਰਸ 'ਚ ਪਹਿਲਾਂ ਸੀਗੇ ਆਪਣੇ ਰਵਨੀਤ ਬਿੱਟੂ ਜੀ, ਉਦੋਂ ਲੜਿਆ ਰਾਜ ਸਿੱਧੂ ਦੇ ਨਾਲ। ਰਾਜ ਸਿੱਧੂ ਦਾ ਬਹੁਤ ਜਲੂਸ ਕੱਢਿਆ, ਪਰ ਰਾਜ ਸਿੱਧੂ ਉਹੀ ਕਾਂਗਰਸ ਦੇ ਨਾਲ ਹੈ। ਅੱਜ ਫੇਰ ਉਹ ਲੜਿਆ ਰਾਜ ਸਿੱਧੂ ਦੀ ਫੇਵਰ ਦੇ ਵਿੱਚ। ਵੱਡੇ ਪ੍ਰਧਾਨ ਨੇ, ਤਨਖਾਹੀਏ ਪ੍ਰਧਾਨ ਨੇ, ਇਸ ਲਈ ਕਾਈਂਡਲੀ ਉਹਨਾਂ ਦਾ ਧਿਆਨ ਰੱਖਣਾ ਆ। ਪਰ ਮੈਂ ਇਹ ਕਹੂੰਗਾ ਵੀ ਸਟੈਂਡ ਕਲੀਅਰ ਹੋਣਾ ਚਾਹੀਦਾ। ਮੇਰੇ ਬਾਰੇ ਬਹੁਤ ਉਲਟ ਬੋਲਣਗੇ, ਬਹੁਤ ਕੁਝ ਬੋਲਣਗੇ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੈਂ ਸਾਰੀਆਂ ਮਿਨਿਸਟਰੀਆਂ ਨੂੰ ਕਹੂੰਗਾ ਸਟੈਂਡ ਕਲੀਅਰ ਰੱਖਣਾ ਚਾਹੀਦਾ। ਬਾਕੀ ਗੱਲ ਆ ਗਈ ਐਨ ਆਰ ਆਈਆਂ।